ਦਰਿਆ ਸਤਲੁਜ ਦੀ ਤਸਵੀਰ ਦਿਖਾ ਰਹੇ ਹਾਂ। ਖੌਫਨਾਕ ਤਸਵੀਰ, ਕਹਿਰਵਾਨ ਸਤਲੁਜ, ਚਾਰੇ ਪਾਸੇ ਪਾਣੀ ਪਾਣੀ। ਤਾਂ ਵੱਡੀ ਤਸਵੀਰ, ਚਾਰ ਪਾਸੇ ਕੈਮਰਾ ਮਾਰ ਕੇ ਉਫਾਨ ਤੇ ਸਤਲੁਜ ਦਰਿਆ ਇਸ ਥਾਂ ਤੋਂ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਤਸਵੀਰ। ਸਤਲੁਜ ਦਾ ਪਾਣੀ ਦੀ ਵੱਡੀ ਤਸਵੀਰ ਹੈ ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਇਹ ਤਸਵੀਰ ਤੁਹਾਡੇ ਤੱਕ ਕਿਉਂ ਪਹੁੰਚਾ ਰਹੇ ਹਾਂ, ਇਸ ਦਾ ਇੱਕ ਮਕਸਦ ਹੈ ਕਿ ਤੁਸੀਂ ਸਮਝ ਸਕੋ ਕਿ ਦਰਿਆ ਸਤਲੁਜ ਦੀ ਰਫ਼ਤਾਰ ਕਿੰਨੀ ਤੇਜ਼ ਹੈ ਔਰ ਖੌਫਨਾਕ ਤਸਵੀਰ ਕਿੰਨੀ ਵੱਡੀ ਹੈ। ਪਾਣੀ ਦੀ ਸਪੀਡ, ਠਾਠਾਂ ਮਾਰਦਾ ਦਰਿਆ ਸਤਲੁਜ, ਚਾਰੇ ਪਾਸੇ ਪਾਣੀ ਪਾਣੀ। ਪਾਣੀ ਦੀ ਪਹਿਲਾਂ ਅਪਡੇਟ ਦੇ ਚੁੱਕੇ ਹਾਂ ਅਸੀਂ, ਵੱਧਦਾ ਜਾਂ ਘਟਦਾ, ਪਰ ਫਿਰ ਇੱਕ ਵਾਰ ਜਾਣਕਾਰੀ ਦੇ ਦਿੰਦੇ ਹਾਂ ਕਿ ਦਰਿਆ ਸਤਲੁਜ ਦਾ ਤਕਰੀਬਨ 1.5 ਫੁੱਟ ਪਾਣੀ ਘਟਿਆ ਸੀ ਤਾਂ ਅੱਧਾ ਫੁੱਟ ਉਸ ਤੋਂ ਬਾਅਦ ਦੁਬਾਰਾ ਵਧਿਆ। ਤਾਂ ਇਹ ਤਸਵੀਰ ਦਰਿਆ ਸਤਲੁਜ ਦੀ, ਜਿੱਧਰ ਨਜ਼ਰ ਮਾਰੋਗੇ ਲੰਬੀ ਤਸਵੀਰ, ਦਰਦਨਾਕ ਇਹ ਤਸਵੀਰਾਂ ਨੇ। ਠਾਠਾਂ ਮਾਰਦਾ ਦਰਿਆ ਸਤਲੁਜ ਦਾ ਪਾਣੀ ਔਰ ਕਿਸਾਨਾਂ ਦੇ ਲਈ ਵੱਡੀ ਮੁਸੀਬਤ, ਰਾਹਤ ਕਿੱਧਰੋਂ ਵੀ ਨਹੀਂ। ਕਿ ਦਰਿਆ ਕਿਹੜਾ ਵੀ ਹੋਵੇ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ, ਚਨਾਬ, ਜਹਿਲਮ, ਸਾਰੇ ਉਫਾਨ ਤੇ ਨੇ। ਕਿੱਧਰੋਂ ਵੀ ਸੁੱਖ ਦਾ ਅਜੇ ਤੱਕ ਸੁਨੇਹਾ ਨਹੀਂ। ਬਾਰਿਸ਼ ਹੋ ਰਹੀ ਹੈ, ਰੱਬ ਕਹਿਰਵਾਨ ਕਿਸਾਨਾਂ ਤੇ, ਮਾਨਵਤਾ ਤੇ। ਹਾਲਾਤ ਮਾੜੇ ਨੇ, ਵਾਹਿਗੁਰੂ ਅੱਗੇ ਅਰਦਾਸ ਕਰਿਓ। ਕੁਲਵਿੰਦਰ ਸਿੰਘ ਵੀਰ ਜੀ, ਇਸ ਵੀਡੀਓ ਦਾ ਮਕਸਦ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਮਿਹਰ ਕਰ, ਕਿਰਪਾ ਕਰ, ਇੰਨਾ ਕਹਿਰਵਾਨ ਲੋਕਾਂ ਤੇ ਨਾ ਹੋ। ਭੁੱਲਾਂ ਨੂੰ ਬਖਸ਼ਾ ਲੈਣਾ ਚਾਹੀਦਾ। ਇੱਥੇ ਲਗਾਤਾਰ ਅਸੀਂ ਪਰਮਾਤਮਾ ਦੇ ਨਾਲ ਟੁੱਟਦੇ ਜਾ ਰਹੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਕੁਦਰਤ ਜਦੋਂ ਆਪਣਾ ਰੰਗ ਦਿਖਾਉਂਦੀ ਹੈ ਤਾਂ ਫਿਰ ਆਪਾਂ ਵਾਹਿਗੁਰੂ ਦਾ ਸਿਮਰਨ, ਭਜਨ ਪਾਠ ਬੜਾ ਕੁਛ ਕਰਦੇ ਹਾਂ। ਤਾਂ ਵਾਹਿਗੁਰੂ ਪਰਮਾਤਮਾ ਨੂੰ ਯਾਦ ਰੱਖੋ। ਅਜਿਹੇ ਵੀ ਘਰ ਨੇ ਜਿਨ੍ਹਾਂ ਦੇ ਘਰ ਅੱਜ 15-15 ਦਿਨ ਹੋ ਗਏ ਰੋਟੀ ਨਹੀਂ ਪੱਕੀ। ਅਜਿਹੇ ਵੀ ਘਰ ਨੇ ਜਿਨ੍ਹਾਂ ਦੇ ਘਰ ਰੋਟੀ ਨਹੀਂ ਪੱਕੀ, ਚੁੱਲ੍ਹੇ ਠੰਡੇ ਹੋ ਚੁੱਕੇ ਨੇ। ਵਾਹਿਗੁਰੂ ਜ਼ਰੂਰ ਲਿਖੋ। ਵੀਰ ਜੀ ਕਿੰਨਾ ਕੁ ਪਾਣੀ, ਵੀਰ ਜੀ ਦਰਿਆ ਸਤਲੁਜ ਦੇ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਕੱਲ੍ਹ ਤੱਕ ਪਾਣੀ ਘਟਿਆ ਸੀ, ਪਰ ਅੱਧਾ ਫੁੱਟ ਪਾਣੀ ਫੇਰ ਵਧਿਆ ਦਰਿਆ ਸਤਲੁਜ ਦੇ ਵਿੱਚ। ਕਹਿਰਵਾਨ ਸਤਲੁਜ, ਵੀਰ ਜੀ, ਹੋਣਾ ਕੀ ਹੈ, ਬਸ ਗੱਲ ਇਹ ਹੈ ਕਿ ਜਦੋਂ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੋਵੇ, ਲੋਕਾਂ ਦੇ ਘਰ ਕਿਤੇ ਡੁੱਬ ਰਹੇ ਹੋਣ, ਫਾਜ਼ਿਲਕਾ ਫਿਰੋਜ਼ਪੁਰ ਏਰੀਏ ਦੇ ਵਿੱਚ, ਤਾਂ ਪਾਣੀ ਤਾਂ ਇੱਥੋਂ ਹੀ ਜਾਂਦਾ ਹੈ। ਤਾਂ ਫਿਰ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ, ਹੈ ਵਾਹਿਗੁਰੂ, ਹੈ ਮਾਲਕ, ਕਿਰਪਾ ਕਰ, ਇੰਨਾ ਕਹਿਰਵਾਨ ਰੂਪ ਨਾ ਦਿਖਾ। ਬਾਈ ਧਿਆਨ ਨਾਲ ਰਿਪੋਰਟ ਕਰੋ। ਵੀਰ ਜੀ ਦੱਸ ਦਿਓ ਕਿਸ ਤਰ੍ਹਾਂ ਕਰੀਏ, ਤੁਸੀਂ ਦੱਸ ਦਿਓ। ਮੈਂ ਤਾਂ ਸਿਰਫ ਵਾਹਿਗੁਰੂ ਦਾ ਨਾਂ ਲੈ ਰਿਹਾ ਸੀ ਕਿ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਵਾਹਿਗੁਰੂ ਕਿਰਪਾ ਕਰ, ਇੰਨਾ ਖੌਫਨਾਕ ਰੂਪ ਨਾ ਦਿਖਾ। ਮੈਂ ਤਾਂ ਬ੍ਰਦਰ ਇੰਨੀ ਗੱਲ ਹੀ ਕਹੀ ਹੈ, ਕੋਈ ਗਲਤ ਵਾਹਿਗੁਰੂ ਦੇ ਨਾਮ ਜਪਣਾ ਮਾੜੀ ਗੱਲ ਹੈ ਤਾਂ ਤੁਸੀਂ ਦੱਸ ਦਿਓ। ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਤੁਹਾਡੇ ਸਾਹਮਣੇ। ਭਾਖੜਾ ਦਾ ਲੈਵਲ 1600 ਤਕਰੀਬਨ 73 ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦਾ ਕੱਲ੍ਹ ਸ਼ਾਮ ਤੱਕ ਜੋ ਜਲ ਪੱਧਰ ਸੀ ਉਹ ਤਕਰੀਬਨ 1.5 ਫੁੱਟ ਘਟਿਆ ਸੀ, ਫਿਰ 2 ਫੁੱਟ ਵੀ ਘਟਿਆ, ਪਰ ਹੁਣ ਫਿਰ ਅੱਧਾ ਫੁੱਟ ਪਾਣੀ ਵੱਧ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੇ ਪੁਲ ਦੀਆਂ ਉੱਪਰੋਂ ਦੀਆਂ ਤਸਵੀਰਾਂ ਨੇ ਸਾਹਮਣੇ, ਤੁਸੀਂ ਦੇਖੋ ਕਿ ਪਪੂਲਰ ਕਿਸ ਤਰ੍ਹਾਂ ਡਿੱਗ ਰਹੇ ਨੇ। ਤਾਂ ਹਾਲਾਤ ਚਿੰਤਾਜਨਕ ਨੇ ਇਸ ਟਾਈਮ। ਤਾਂ ਭਾਖੜਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਕਿਸੇ ਵੀ ਟਾਈਮ ਦਰਿਆ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਸਕਦਾ ਹੈ। ਮੌਸਮ ਵਿਭਾਗ ਨੇ ਅਲਰਟ ਕੀਤਾ ਹੈ ਕਿ ਜਲੰਧਰ ਸਭ ਤੋਂ ਹਾਈ ਅਲਰਟ ਤੇ ਹੈ, ਜਲੰਧਰ 'ਚ ਬਾਰਿਸ਼ ਜ਼ਿਆਦਾ ਹੋਵੇਗੀ ਔਰ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਲਗਾਤਾਰ ਬਾਰਿਸ਼ ਹੋ ਸਕਦੀ ਹੈ। ਤਾਂ ਫਿਰ ਕਿਤੇ ਨਾ ਕਿਤੇ ਬਾਰਿਸ਼ ਨੇ ਵੀ ਇੱਕ ਵਾਰ ਚਿੰਤਾ ਜ਼ਰੂਰ ਵਧਾ ਦਿੱਤੀ ਹੈ, ਕਿਉਂਕਿ ਪਹਿਲਾਂ 31 ਤਰੀਕ ਤੱਕ ਸੀ ਤੇ ਅੱਜ 31 ਤਰੀਕ ਹੈ, ਤਾਂ ਹੁਣ ਬਾਰਿਸ਼ ਅੱਗੇ ਲੰਮਾ ਟਾਈਮ ਚੱਲ ਸਕਦੀ ਹੈ। ਤਾਂ ਪਹਿਲਾਂ 31 ਤਰੀਕ ਤੱਕ ਮੌਸਮ ਵਿਭਾਗ ਨੇ ਕਿਹਾ ਸੀ ਕਿ ਬਾਰਿਸ਼ ਹੋਵੇਗੀ, ਤਾਂ ਹੁਣ ਤਾਜ਼ਾ ਜੋ ਜਾਣਕਾਰੀ ਹੈ ਕਿ ਜੋ ਬਾਰਿਸ਼ ਹੈ 31 ਤਰੀਕ ਤੋਂ ਅੱਗੇ ਵੀ 1 ਤੋਂ ਯਾਨੀ ਕਿ 10 ਤਰੀਕ ਤੱਕ ਲਗਾਤਾਰ ਬਾਰਿਸ਼ ਹੋ ਸਕਦੀ ਹੈ। ਭਾਖੜਾ ਦਾ ਲੈਵਲ 1673 ਹੈ। ਜੇਕਰ ਪੌਂਗ ਡੈਮ ਦੀ ਗੱਲ ਕਰੀਏ ਤਾਂ 1,05,000 ਕਿਊਸਿਕ ਪਾਣੀ ਬਿਆਸ ਦਰਿਆ ਦੇ ਵਿੱਚ ਹੈ। ਤਾਂ ਫਿਰ ਹਰੀਕੇ ਹੈੱਡ ਤੋਂ ਅੱਗੇ 2,40,000-45,000 ਅੱਗੇ ਫਿਰੋਜ਼ਪੁਰ ਇਲਾਕੇ ਨੂੰ, ਫਾਜ਼ਿਲਕਾ ਇਲਾਕੇ ਨੂੰ ਪਾਣੀ ਜਾ ਰਿਹਾ ਹੈ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦੇ ਪੁਲ ਦੀਆਂ ਤਸਵੀਰਾਂ ਨੇ, mehatpur ਤੋਂ ਜੋ jagraon ਰੋਡ ਜਾਂਦਾ ਹੈ ਉਸ ਦੇ ਉੱਪਰੋਂ ਦੀਆਂ ਤਸਵੀਰਾਂ ਨੇ।
ਨਿਓਨ ਵੀਰ ਜੀ, ਇੱਕ ਵੀਰ ਤੁਸੀਂ ਕਮੈਂਟ ਕਰ ਰਹੇ ਹੋ, ਭਾਜੀ ਮੇਰੇ ਡੈਡ ਇੱਥੇ ਜਹਾਂ ਤੇ ਘਰ ਡੁੱਬ ਗਏ। ਵੀਰ ਜੀ, ਜੋ ਤੁਸੀਂ ਨਿਓਨ ਪਬਜੀ ਸ਼ਾਇਦ ਤੁਸੀਂ ਮੈਨੂੰ ਸਮਝ ਨਹੀਂ ਆ ਰਹੀ। ਨਿਓਨ ਪਬਜੀ ਵੀਰ ਨੇ ਕਮੈਂਟ ਕੀਤਾ। ਤਾਂ ਬ੍ਰਦਰ, ਮੈਨੂੰ ਅੱਖਰ ਬਹੁਤ ਛੋਟੇ ਸੀ, ਦਿਖਾਈ ਨਹੀਂ ਦਿੱਤਾ, ਤਾਂ ਇਹ ਮੈਨੂੰ ਤੁਸੀਂ ਆਪਣਾ ਮੈਸੇਜ ਜ਼ਰੂਰ ਦੇ ਦਿੱਤਾ, ਪਰ ਆਪਣਾ ਮੋਬਾਈਲ ਨੰਬਰ ਵੀ ਕਰ ਦਿਓ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਅਰਸ਼ ਟੈਲੀਕਾਮ ਵੀਰ, ਕੈਮਰੇ ਦੀ ਕੁਆਲਿਟੀ ਵਧੀਆ ਰੱਖੋ ਜੀ। ਬ੍ਰਦਰ ਅਰਸ਼ ਟੈਲੀਕਾਮ, ਤੁਸੀਂ ਵੀ ਮੈਨੂੰ ਫੋਨ ਜ਼ਰੂਰ ਕਰਿਓ, ਮੋਬਾਈਲ ਆਪਾਂ ਨਵਾਂ ਲੈਣਾ ਤਾਂ ਤੁਹਾਡੇ ਤੋਂ ਲੈ ਲਾਂਗੇ, ਜੇਕਰ ਤੁਸੀਂ ਕੋਈ ਲੈਸ ਕਰੋਗੇ ਤਾਂ। ਬਾਈ ਆਪਣਾ ਧਿਆਨ ਰੱਖੋ ਵੀਰ ਜੀ, ਤੁਸੀਂ ਸਾਡਾ ਖਿਆਲ ਰੱਖਦੇ ਹੋ, ਧੰਨਵਾਦ, ਜ਼ਰੂਰ ਖਿਆਲ ਰੱਖਾਂਗੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਤੁਸੀਂ ਸਤਿਕਾਰ ਨਾਲ ਕਮੈਂਟ ਕੀਤਾ। ਸੰਧੂ ਵੀਰ ਨੇ ਕੀਤਾ। ਜਗਸੀਰ ਵੀਰ ਜੀ, ਦਰਿਆ ਸਤਲੁਜ ਦੇ ਅਸੀਂ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਦਰਿਆ ਸਤਲੁਜ ਦੇ ਵਿੱਚ ਕੱਲ੍ਹ ਦੇਰ ਰਾਤ ਤੱਕ 7:30 ਵਜੇ ਪਾਣੀ ਘਟਿਆ ਸੀ, ਪਰ ਇਸ ਟਾਈਮ ਜੋ ਹੈ ਹਾਲਾਤ ਅੱਧਾ ਫੁੱਟ ਪਾਣੀ ਫੇਰ ਵਧਿਆ, ਤਾਂ ਉਫਾਨ ਤੇ ਕਹਿ ਸਕਦੇ ਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਿਆ ਸਤਲੁਜ ਉਬਾਲੇ ਤੇ ਚਾਹ ਦੇ ਵਾਂਗੂ ਉਬਾਲੇ ਮਾਰ ਰਿਹਾ, ਕਿਸ ਤਰ੍ਹਾਂ ਪਾਣੀ ਤੇਜ਼ ਰਫ਼ਤਾਰ ਦੇ ਵਿੱਚ ਹੈ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਹਾਲਾਤ ਬਹੁਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਾੜੇ ਨੇ। ਵੀਰ ਜੀ, 8 ਮਿੰਟ ਹੋ ਚੁੱਕਿਆ, 10 ਮਿੰਟ ਤੱਕ ਲਾਈਵ ਹੋਵੇਗਾ, ਪਰ ਜਾਂਦੇ ਜਾਂਦੇ ਜਾਣਕਾਰੀ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋਇਆ। 2 ਫੁੱਟ ਪਾਣੀ ਘਟਿਆ ਸੀ ਔਰ ਅੱਧਾ ਫੁੱਟ ਪਾਣੀ, ਅੱਧੇ ਫੁੱਟ ਤੋਂ ਜ਼ਿਆਦਾ ਪਾਣੀ ਹੁਣ ਵੱਧ ਰਿਹਾ ਦਰਿਆ ਸਤਲੁਜ ਦੇ ਵਿੱਚ। ਬਾਰਿਸ਼ ਹੋਈ ਹੈ, ਬਾਰਿਸ਼ ਦਾ ਵੀ ਪਾਣੀ ਇਸ ਦਰਿਆ ਦੇ ਵਿੱਚ ਆਇਆ, ਤਾਂ ਹੋ ਸਕਦਾ ਕਿ ਬਾਰਿਸ਼ ਦਾ ਪਾਣੀ ਜੋ ਭਾਖੜਾ ਨੇ ਐਡਵਾਈਜ਼ਰੀ ਕੀਤੀ ਹੈ ਕਿ ਇਸ ਦਰਿਆ ਸਤਲੁਜ ਦੇ ਵਿੱਚ ਪਾਣੀ ਕਿਸੇ ਵੀ ਟਾਈਮ ਛੱਡਿਆ ਜਾ ਸਕਦਾ ਹੈ, ਕਿਉਂਕਿ ਭਾਖੜਾ ਦਾ ਲੈਵਲ ਲਗਾਤਾਰ ਵੱਧ ਰਿਹਾ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੇ ਜਾਇਓ। ਤਾਂ ਕੱਲ੍ਹ ਅਸੀਂ ਸਾਰਾ ਦਿਨ ਰਿਪੋਰਟ ਇਸੇ ਦਰਿਆ ਦੀ ਔਰ ਲੋਹੀਆਂ ਏਰੀਏ ਦੇ ਤੁਹਾਡੇ ਤੱਕ ਪਹੁੰਚਾਵਾਂਗੇ।
ਭਾਈ ਦੇਖਦੇ
ਹਾਂ ਜੀ, ਕਿੱਥੋਂ ਵੀਰ ਜੀ? ਸਿੱਧੂ ਤੋਂ, ਤੁਸੀਂ jagraon ਤੋਂ ਵੀਰੇ? ਠੀਕ ਆ। ਹੁਣ ਫੜਕ ਹੋਰ ਨਹੀਂ ਲੈਣਾ। ਪਾਣੀ ਨਾ ਸਵੇਰੇ ਘੱਟ ਸੀਗਾ, ਹੁਣ ਪਾਣੀ ਵਧਣਾ ਸ਼ੁਰੂ ਹੋ ਗਿਆ।
ਵਧ ਗਿਆ ਬਾਈ। 5 ਵਜੇ ਬਾਅਦ 5:30। ਮੈਂ ਦੇਖਦਾ ਹੀ ਗੱਲ।
ਨਹੀਂ, ਸਾਰੇ ਬਹੁਤ ਹੋਏ। ਐ ਨਹੀਂ ਹੋਇਆ ਜਿਵੇਂ ਜਿਵੇਂ ਮੀਂਹ ਪੈ ਰਿਹਾ ਅੱਗੇ ਕਦੇ ਬਹੁਤ ਫਰਕ ਹੋਇਆ, ਬਾਦਲ ਖਰਾਬ ਆ, ਬੱਦਲ ਬਹੁਤ ਆ। ਨਹੀਂ ਆਏ ਜਿਵੇਂ ਅੜਕੀ
ਕੋਈ ਕੋਈ ਕਰਨਾ
ਸਹੀ ਗੱਲ।
ਗੁਰੂ ਕਰਨਾ
ਉਹ ਜਗਰਾਵਾਂ ਮੈਨੂੰ ਵੀ ਘੰਟਾ ਲੱਗ ਗਿਆ ਜਗਰਾਉਂ ਉਹ ਮਿਲਦਾ ਨਹੀਂ ਕਿਤੇ ਡਬਲ
ਸਾਹਮਣੇ ਬੰਦੇ ਦੇ 10 ਏਰੀਏ ਹੁੰਦੀ ਹੈ। ਉਹ
ਠੀਕ ਹੈ।
ਅੱਜ ਰੋੜੇ ਕਿੰਨੇ ਲੈਣਾ?
ਆਹ
ਰੋੜੇ 2 ਮਹੀਨੇ 4 4 ਇੰਨੇ ਦੇ ਕੰਮ ਸਾਰੇ ਦੇ ਰੋੜ ਦੇ
ਕੀ ਰੋਡ ਦੇ ਜਗਰਾਉਂ ਦਾ ਕੀ
ਨਾ ਯਾਰ, ਸਾਰਾ
ਬਹੁਤ ਕਿਹੜਾ ਲੱਗੇ ਪਏ ਆਪਣੀ ਪੁਰਾਣੀ ਏਜੰਸੀ ਹੈ। ਪੰਜਾਬ ਜਾਂਦੇ ਨਹੀਂ ਆਪਾਂ ਉਹ ਵੀ ਪੱਕੀ ਹੈ। ਉਹ ਵੀ ਸਿਨੇਮਾ ਨਹੀਂ ਹੁੰਦੇ। ਹਾਂਜੀ, ਹਾਂ, ਇੰਟਰ ਕਰਦੇ ਆਪਾਂ ਨਵਾਂ ਨਹੀਂ ਬਣਿਆ ਬਿਜਲੀ ਘਰ ਮੂਹਰੇ ਜਗਰਾਉਂ, ਬਿਜਲੀ ਘਰ ਦੇ ਮੂਹਰੇ ਨਹੀਂ ਵਾਲਿਆਂ ਏਜੰਸੀ ਹੈ, ਨਾਲੇ ਨਾਲੇ ਬੁਲਟ ਏਜੰਸੀ ਦੇ ਨਾਲ ਆਉਂਦਾ ਮੂਹਰੇ।
ਤਾਂ ਦਰਿਆ ਸਤਲੁਜ ਦੀ ਤਕਰੀਬਨ ਤੁਸੀਂ ਅਪਡੇਟ ਲਗਾਤਾਰ ਦੇਖ ਰਹੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਇਸ ਟਾਈਮ ਵੱਧ ਰਿਹਾ, ਤਕਰੀਬਨ ਅੱਧੇ ਫੁੱਟ ਤੋਂ ਜ਼ਿਆਦਾ ਜਲ ਪੱਧਰ ਵਧਿਆ। ਤਾਂ ਕੱਲ੍ਹ ਦੀ ਜੋ ਅਪਡੇਟ ਰਹੇਗੀ ਲੋਹੀਆਂ ਏਰੀਏ 'ਤੇ ਰਹੇਗੀ, ਫਾਜ਼ਿਲਕਾ ਦੀ ਅਪਡੇਟ ਦਿਖਾਵਾਂਗੇ। ਔਰ ਫਾਜ਼ਿਲਕਾ ਦੀ ਵੀ ਤੁਸੀਂ ਅਪਡੇਟ ਲਗਾਤਾਰ ਇਸੇ ਚੈਨਲ 'ਤੇ ਦੇਖ ਰਹੇ ਹੋ। ਬਲਦੇਵ ਸਾਡੇ ਪੱਤਰਕਾਰ ਦਿਖਾ ਰਿਹਾ, ਜਸਵੀਰ ਸ਼ੀਰਾ ਸ਼ਾਹਕੋਟ ਤੋਂ ਦਿਖਾ ਰਿਹਾ। ਤਾਂ ਦਰਿਆ ਸਤਲੁਜ ਦੀ ਜੋ ਕਵਰੇਜ ਹੈ ਇਸ ਨੇੜੇ ਏਰੀਏ ਦੀ, ਉਹ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਾਡੀ ਰਿਪੋਰਟਾਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਜ਼ਰੂਰ ਦੱਸਿਓ। ਪਾਣੀ ਬਹੁਤ ਤੇਜ਼ ਹੈ ਬਾਈ ਜੀ। ਕੌਣ ਸੀ ਜਗ੍ਹਾ ਬ੍ਰਦਰ? ਇਹ ਜੋ ਜਗ੍ਹਾ mehatpur ਤੋਂ ਜੋ jagraon ਪੁਲ ਜਾਂਦਾ ਉਸ ਦੇ ਉੱਪਰ ਦੀਆਂ ਤਸਵੀਰਾਂ ਨੇ। ਦੂਜੇ ਪਾਸੇ ਜੇਕਰ ਸੌਖੇ ਤਰੀਕੇ ਨਾਲ ਦੱਸਾਂ ਤਾਂ ਨਕੋਦਰ, ਜਿੱਥੇ ਕਿ ਮਰਾਜ ਸ਼ਾਹ, ਲਾਲ ਬਾਦਸ਼ਾਹ, ਵਿੱਕੀ ਸਾਈਂ ਮਸ਼ਹੂਰ ਡੇਰੇ ਨੇ, ਉਸ ਤੋਂ ਅੱਗੇ mehatpur ਆਉਂਦਾ ਤੇ mehatpur ਤੋਂ ਅੱਗੇ ਤਕਰੀਬਨ ਗੱਲ ਕਰੀਏ ਤਾਂ 8-10 ਕਿਲੋਮੀਟਰ 'ਤੇ ਇਹ ਦਰਿਆ ਸਤਲੁਜ ਦੀ ਪੁਲ ਹੈ। ਜੇਕਰ ਆਪਾਂ jagraon ਦੀ ਗੱਲ ਕਰੀਏ, jagraon ਤੋਂ ਸਿੱਧਵਾਂ ਬੇਟ, ਸਿੱਧਵਾਂ ਬੇਟ ਤੋਂ ਫਿਰ ਦਰਿਆ ਸਤਲੁਜ ਦੀ ਪੁਲ ਪੈਂਦੀ ਹੈ। ਤਾਂ ਸਾਰੇ ਪਾਸੇ ਤੁਹਾਨੂੰ ਲੋਕੇਸ਼ਨ ਦੱਸ ਚੁੱਕੇ ਹਾਂ ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ। ਤਾਂ ਆਪਣੇ ਆਪ 'ਚ ਬਹੁਤ ਦਰਦਨਾਕ ਤਸਵੀਰਾਂ ਨੇ ਦਰਿਆ ਸਤਲੁਜ ਦੀਆਂ। ਰਾਜਸਥਾਨ ਮੈਂ ਆਨੇ ਦੋ ਬ੍ਰਦਰ, ਅਸੀਂ ਤਾਂ ਕਹਿੰਦੇ ਹਾਂ ਕਿ ਰਾਜਸਥਾਨ ਪਾਣੀ ਆ ਜਾਏ, ਤੁਹਾਡੇ ਤੱਕ ਪਹੁੰਚ ਜੇ। ਬਹੁਤ ਸੋਕਾ ਪਿਆ, ਨਹਿਰਾਂ ਸੁੱਕੀਆਂ, ਨਹਿਰ ਸੁੱਕੀ ਹੋਈ ਹੈ, ਪਰ ਜੇ तो सरकार का काम है कि सरकार पानी छोड़ती नहीं है। ਤਾਂ ਇਸ ਵਕਤ ਦੀ ਵੱਡੀ ਅਪਡੇਟ ਹੈ ਜੋ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਵਧਣਾ ਸ਼ੁਰੂ ਹੋਇਆ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੈਂ ਜਲਦ ਹੀ 15 ਮਿੰਟ ਦਾ ਲਾਈਵ ਹੋ ਚੁੱਕਿਆ, ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਿੱਧਵਾਂ ਬੇਟ ਨਹਿਰ ਵਿੱਚ ਕਿੰਨਾ ਪਾਣੀ ਆ ਬ੍ਰਦਰ? ਸਿੱਧਵਾਂ ਬੇਟ ਨਹਿਰ ਤਾਂ ਚੱਲ ਰਹੀ ਹੈ, ਉਹਦੇ ਵਿੱਚ ਪਾਣੀ ਤਾਂ ਹੈ। ਤਾਂ 453 ਜਣੇ ਨਾਲ ਜੁੜੇ ਹੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਵੱਡੀ ਅਪਡੇਟ ਦਰਿਆ ਸਤਲੁਜ ਨਾਲ ਜੁੜੀ ਹੋਈ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਦਰਿਆ ਸਤਲੁਜ ਦੀਆਂ। ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆ ਕੇ ਇੱਕ ਵੱਡੀ ਤਸਵੀਰ ਬਣ ਜਾਂਦੀ ਹੈ ਜਦੋਂ ਚਾਰੇ ਪਾਸੇ ਪਾਣੀ ਪਾਣੀ ਹੋਵੇ। ਤਾਂ ਸਾਰਾ ਦਿਨ ਅੱਜ ਧੁੱਪ ਨਹੀਂ ਨਿਕਲੀ, ਤਾਂ ਉਸ ਤੋਂ ਬਾਅਦ ਹੁਣ ਇਹ ਸੂਰਜ ਦੇਵਤਾ ਦੇ ਵੀ ਦਰਸ਼ਨ ਹੋਏ ਹੈ। ਤਾਂ ਨੈਕਸਟ ਅਪਡੇਟ ਮੈਂ ਜਲਦ ਲੈ ਕੇ ਹਾਜ਼ਰ ਹੋਵਾਂਗਾ ਪਾਣੀ ਦੀ ਵੱਡੀ ਖਬਰ ਲੈ ਕੇ। ਤਾਂ ਤਦ ਤੱਕ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।